ਸੀ ਵੀ ਲਵਲੀ ਤੁਹਾਡਾ ਨਾ ਰਾਜੇ ਹੁਣਾਂ ਨੂੰ ਪੈਲੀ ਵੇਚਣ ਡਿਆ ਜੀ।
ਲੈ।
ਮੈਂ ਕਿਹਾ ਯਾਰ ਏਦਾਂ ਦੀ ਤੇ ਗੱਲ ਕੋਈ ਨਹੀਂ। ਕਹਿੰਦਾ ਪਿੰਡ 'ਚ ਰੌਲਾ ਪਿਆ ਵਾ।
ਅੱਛਾ, ਉਹ ਕਹਿੰਦਾ ਤੇ ਭਰਾਵਾ ਹੈਗਾ ਸੀ ਇੱਕ ਦਿਨ, ਤੇ ਮੈਂ ਕਿਹਾ ਜਾਣ ਕੇ ਕਹਿਣ ਡਿਆ ਵਾ ਵੀ ਮੈਂ ਪੈਲੀ ਵੇਚ ਲੈਣੀ ਆਪਣੇ ਹਿੱਸੇ ਦੀ, ਤੇ ਮੈਂ ਕਿਹਾ ਐਵੇਂ ਜਾਣ ਕੇ ਗ- ਲੱਲੀਆਂ ਲਾਉਣ ਡਿਆ ਵਾ ਵੀ ਮੈਨੂੰ ਇਹ ਘਰ ਦੇ ਕਹਿਣਗੇ ਵੀ ਅਸੀਂ ਕਰ ਦਿੰਦੇ ਆ ਤੇਰੀ ਮਾਈ।
ਆਪਣਾ ਬਾਸ਼ੀ ਮਿਸਤਰੀ ਨਹੀਂ ਆ ਯਾਰ ਮੇਰਾ, ਉਹ ਇੱਥੇ ਮੈਂ ਨਿਕਲਿਆ ਗੇਟ ਤੋਂ ਤੇ ਮੈਨੂੰ ਕਹਿੰਦਾ ਮੈਂ ਤੇ ਭਾਜੀ ਤੁਹਾਡੇ ਹੱਥ ਚੱਲਿਆ।
ਆਹੋ। ਹਾਂ।
ਮੈਂ ਕਿਹਾ ਕੋਈ ਕੰਮ ਹੀ?
ਅੱਛਾ।
ਕਹਿੰਦਾ ਭਾਜੀ ਕੰਮ ਕਾਹਦਾ ਵਾ, ਤੁਹਾਡਾ ਲਵਲੀ ਨਾ ਰਾਜੇ ਹੁਣਾਂ ਨੂੰ ਪੈਲੀ ਵੇਚਣ ਡਿਆ।
ਹੂੰ। ਰਾਜੇ ਹੁਣਾਂ ਨੂੰ?
ਵੇਖ ਲਾ ਸ਼ਰੀਕਾਂ ਨੂੰ ਪੈਲੀ ਵੇਚਣ ਡਿਆ, ਬਾਸ਼ੀ ਦੱਸ ਕੇ ਗਿਆ ਈ ਉਹ।
ਤੇ ਫੇਰ ਹੁਣ?
ਅੱਛਾ, ਗੱਲ ਏਦਾਂ ਵਾ ਵੀ ਗੱਲ ਤੇ ਤੂੰ ਮੈਨੂੰ ਦਿੱਤੀ ਦੱਸ, ਤੇ ਪਰ ਇਹ ਗੱਲ ਦੱਸ ਵੀ ਤੈਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਆ, ਤੂੰ ਕਿਹੜੇ ਕੰਮ ਕਰਦਾ?
ਮੰਮੀ ਜੀ।
ਹਾਂਜੀ।
ਆਇਓ ਗੱਲ ਸੁਣੋ ਮੇਰੀ।
ਕੀ ਗੱਲ ਹੋ ਗਈ ਆ?
ਮੰਮੀ ਨੂੰ ਦੱਸਣਾ ਨਾ ਕਿ ਆਹ ਕੰਮ ਕਰਦਾ ਫਿਰਨ ਡਿਆ ਈ।
ਹਾਂ, ਕੀ ਗੱਲ ਹੋਈ ਆ?
ਉਹ ਬਹਿ ਜਾਓ, ਤੁਹਾਨੂੰ ਮੈਂ ਗੱਲ ਦੱਸਾਂ।
ਚੰਗੀ ਦੱਸੀ ਭਰਾਵਾ ਗੱਲ ਕੋਈ।
ਉਹ ਗੱਲ ਵਾ ਮੰਮੀ ਏਦਾਂ ਕਿ ਆਪਣੇ ਮੁੰਡੇ ਦੀ ਗੱਲ ਸੁਣ ਲੈ ਨਿੱਕੇ ਦੀ।
ਹੂੰ।
ਉਹ ਮੈਨੂੰ ਹੁਣ ਨਾ ਭਾਸ਼ੀ ਸੀ ਉਹਨਾਂ ਦਾ ਮੁੰਡਾ ਚੌਧਰੀਆਂ ਦਾ, ਤੇ ਮਿਲਿਆ ਸੀ ਤੇ ਮੈਨੂੰ ਕਹਿਣ ਡਿਆ ਸੀ ਵੀ ਲਵਲੀ ਤੁਹਾਡਾ ਨਾ ਰਾਜੇ ਹੁਣਾਂ ਨੂੰ ਪੈਲੀ ਵੇਚਣ ਡਿਆ ਜੀ।
ਅੱਛਾ। ਹੂੰ ਹੂੰ। ਲੈ।
ਮੈਂ ਕਿਹਾ ਯਾਰ ਏਦਾਂ ਦੀ ਤੇ ਗੱਲ ਕੋਈ ਨਹੀਂ। ਕਹਿੰਦਾ ਪਿੰਡ 'ਚ ਰੌਲਾ ਪਿਆ ਵਾ।
ਅੱਛਾ, ਉਹ ਕਹਿੰਦਾ ਤੇ ਭਰਾਵਾ ਹੈਗਾ ਸੀ ਇੱਕ ਦਿਨ, ਤੇ ਮੈਂ ਕਿਹਾ ਜਾਣ ਕੇ ਕਹਿਣ ਡਿਆ ਵਾ ਵੀ ਮੈਂ ਪੈਲੀ ਵੇਚ ਲੈਣੀ ਆਪਣੇ ਹਿੱਸੇ ਦੀ, ਤੇ ਮੈਂ ਕਿਹਾ ਐਵੇਂ ਜਾਣ ਕੇ ਗ- ਲੱਲੀਆਂ ਲਾਉਣ ਡਿਆ ਵਾ ਵੀ ਮੈਨੂੰ ਇਹ ਘਰ ਦੇ ਕਹਿਣਗੇ ਵੀ ਅਸੀਂ ਕਰ ਦਿੰਦੇ ਆ ਤੇਰੀ ਮਾਈ।
ਵੇਖ ਲਓ ਤੁਹਾਡੇ ਹੁੰਦਿਆਂ ਸਾਰੀ ਉਮਰ ਸਾਡੀ ਉਹਨਾਂ ਦਾ ਸ਼ਰੀਕਾਂ ਨਾਲ ਲੜਦਿਆਂ ਲੰਘ ਚੱਲੀ ਆ, ਤੇ ਇਹ ਉਹਨਾਂ ਨੂੰ ਪੈਲੀ ਦਾ ਸੌਦਾ ਕਰਦਾ ਫਿਰਨ ਡਿਆ, ਇਹਨੂੰ ਸ਼ਰਮ ਨਹੀਂ ਆਉਂਦੀ?
ਆਹੋ, ਗੱਲ ਤੇ ਮਾੜੀ, ਏਦਾਂ ਥੋੜਾ ਕਰਨਾ ਚਾਹੀਦਾ, ਕੋਈ ਘਰਦਿਆਂ ਨੂੰ ਦੱਸਿਆ ਨੀ, ਪੁੱਛਿਆ ਨੀ।
ਘਰ ਦਾ ਨਾਂ ਕੱਢ ਕੇ ਰੱਖਤਾ ਕਿ ਨਹੀਂ ਇਹਨੇ?
ਪੂਰਾ ਜਲੂਸ ਕੱਢਣ ਵਾਲੀ ਗੱਲ ਹੋ ਗਈ ਆ ਹੁਣ। ਇਹ
ਤੇ ਜੇ ਮੈਨੂੰ ਭਾਸ਼ੀ ਨਾ ਦੱਸਦਾ ਤੇ ਮੈਨੂੰ ਤੇ ਪਤਾ ਨਹੀਂ ਲੱਗਣਾ ਵੀ ਇਹਨੇ ਇਹ ਕੰਮ ਕਰਤਾ ਵਾ।
ਚੁੱਪ ਕੀਤਾ ਹੀ ਬਾਰ-ਬਾਰ ਕਰਦਾ ਰਿਹਾ ਹੋਣਾ ਗਾ ਉਹਨਾਂ ਦੇ ਨਾਲ ਸਲਾਹ ਸਾਨੂੰ।
ਓਏ ਉਹਨਾਂ ਨੇ ਕਿਤੇ ਅੱਡੇ ਤੇ ਗ- ਗੱਲਬਾਤ ਕੀਤੀ ਆ, ਕਿਤੇ ਬੈਠਾ ਹੋਊਗਾ ਮੁੰਡਿਆਂ 'ਚ ਰਾਜਾ, ਤੇ ਉਹਨੇ ਕਹਿ ਤਾ ਵੀ ਏਦਾਂ ਲਵਲੀ ਵਾਲੀ ਪੈਲੀ ਅਸੀਂ ਲੈਣ ਡਏ ਆ,
ਹਾਂ, ਗੱਲ ਨਿਕਲ ਗਈ।
ਤੇ ਗੱਲ ਨਿਕਲ ਗਈ।
ਹਮ। ਹੁਣ ਫਿਰ ਕੀ ਗੱਲ?
ਹੁਣ ਕਰਨਾ ਕੀ ਆ ਗੱਲ, ਇਹਨੂੰ ਆਵਾਜ਼ ਮਾਰ ਕੇ ਸਮਝਾਓ ਵੀ ਸ਼ਰਮ ਕਰ ਕੁਛ, ਡੁੱਬ ਕੇ ਮਰ ਜਾ, ਲੋਕਾਂ ਕੋਲ ਅਸੀਂ ਪੈਲੀਆਂ ਲੈਂਦੇ ਰਹੇ ਤੇ ਤੂੰ ਦੇਣ ਡਿਆ।
ਤੂੰ ਦੇਣ ਡਿਆ ਵਾ ਤੇ ਬੜੀ ਬੇਇੱਜ਼ਤੀ ਵਾਲੀ ਗੱਲ ਵਾ। ਹੈਂ?
ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ। ਨਾਲ ਹੀ ਮੈਨੂੰ ਮੰਮੀ ਉਹ ਇਹ ਗੱਲ ਕਹਿ ਕੇ ਕਹਿੰਦਾ ਤੁਸੀਂ ਤੇ ਚੰਗੇ ਭਲੇ ਬੰਦੇ ਜੇ, ਤੇ ਤੁਸੀਂ ਕਿਉਂ ਪੈਲੀ ਵੇਚਣ ਡੇ ਜੇ?
ਆਹੋ,
ਤੇ ਮੈਂ ਉਹਨੂੰ ਫਿਰ ਕੀ ਜਵਾਬ ਦਿੰਦਾ
ਆਪ ਹੀ ਸਾਨੂੰ ਪਤਾ ਹੀ ਨਹੀਂ।
ਵੀ ਸਾਨੂੰ ਪਤਾ ਹੀ ਨਹੀਂ।
ਆਹ
ਮੈਂ ਭਰਾ ਦੀਵੇ ਥੱਲੇ ਤੇ ਹੁੰਦਾ ਵਾ ਹਨੇਰਾ, ਸਾਨੂੰ ਤੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਵੀ ਇਹ ਸੌਦਾ ਕਰਦਾ ਫਿਰਨ ਡਿਆ।
ਪਤਾ ਹੀ ਨਹੀਂ। ਆਹ, ਸਾਨੂੰ ਕਿਹੜਾ ਦੱਸਿਆ ਉਹਨੇ? ਮਾੜਾ ਮੋਟਾ ਕਹਿੰਦਾ ਸੀਗਾ ਤੇ ਮੈਂ ਕਿਹਾ ਜਾਣ ਕੇ ਗੱਲਾਂ ਕਰਨ ਡਿਆ ਵਾ, ਏਡੀ ਥੋੜੀ ਗੱਲ ਆ ਵੀ ਪੈਲੀ ਵੇਚ ਲੂਗਾ ਆਪਣੇ ਆਪ ਹੀ, ਸੌਦੇ ਕਰਨ ਬਹਿ ਜਾਊਗਾ। ਪੁੱਛਨੇ ਆ ਨਾ ਇਹਨੂੰ ਸੱਦ ਕੇ।
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕਿੱਦਾਂ ਭਾਸ਼ੀ ਵੇਚ ਦੂਗਾ, ਜ਼ਮੀਨ ਤੇ ਹੈਗੀ ਮੰਮੀ ਦੇ ਨਾਂ, ਇਹ ਕਿੱਦਾਂ ਵੇਚ ਦੂਗਾ?
ਆਹੋ, ਇਹ ਆਪਣੇ ਆਪ ਕੋਈ ਰਜਿਸਟਰੀ ਕਰ ਦੂਗਾ ਉਹਨਾਂ ਨੂੰ?
ਹਾਂ, ਕਹਿੰਦਾ ਭਰਾ ਮੈਂ ਤਾਂ ਤੁਹਾਨੂੰ ਸਪੈਸ਼ਲ ਦੱਸਣ ਆਇਆ ਵਾ ਇਸੇ ਕੰਮ ਹੀ ਵੀ ਲਵਲੀ ਆਹ ਕੰਮ ਕਰਦਾ ਫਿਰਨ ਡਿਆ, ਮੈਂ ਤਾਂ ਬਾਹਰੋਂ ਅੱਡੇ ਤੋਂ ਸੁਣ ਕੇ ਆਇਆ।
ਐਵੇਂ ਜਾਣ ਕੇ। ਚਲੋ ਉਹ ਤੇ ਚੰਗਾ ਕੀਤਾ ਉਹਨੇ ਗੱਲ ਕਰ ਦਿੱਤੀ, ਪਤਾ ਲੱਗ ਗਿਆ, ਨਹੀਂ ਤੇ ਸਾਨੂੰ ਕੀ ਪਤਾ ਲੱਗਣਾ ਸੀ। ਉਹਨਾਂ ਨੇ ਚੁੱਪ ਚੁੱਪ ਕਰਕੇ ਉਹਨਾਂ ਅੰਦਰ ਗੁੰਮ ਕੋਈ ਗੱਲ ਰੱਖਣੀ ਸੀ।
ਨਹੀਂ ਪਤਾ ਲੱਗਣਾ ਕਿ
ਹੁਣ ਦੱਸਿਆ ਗਿਆ ਤੇ ਪਤਾ ਲੱਗ ਗਿਆ, ਹੁਣ ਪੁੱਛਨੇ ਆ ਇਹਨੂੰ।
ਆਹੋ ਵੀ ਤੂੰ ਸੌਦਾ ਕਰਦਾ ਫਿਰਨ ਡਿਆ।
ਆਹੋ, ਇਹ ਕਿੱਧਰ ਦੀ ਅਕਲਮੰਦੀ ਗੱਲ ਵਾ, ਤੂੰ ਘਰਦਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਤੇ ਤੂੰ ਸ਼ਰੀਕਾਂ ਦੇ ਥੱਲੇ ਪੈਲੀ ਵੇਚਣ ਬਹਿ ਗਿਆ ਵਾ। ਭਲਕੇ ਛਿੱਤਰ ਖਾਣ ਨੂੰ ਅਗਲਿਆਂ ਵੇਖੀ ਵੀਹ ਵੀਹ ਰਾਮੇ ਮਾਰਿਆ ਕਰਨੇ।
ਇਹੋ ਗੱਲ ਉਹਨਾਂ ਨੇ ਕਹਿਣੀ ਆ ਕਿ ਸਾਡੇ ਨਾਲ ਲੜਾਈ ਕਰਦੇ ਫਿਰਦੇ ਸੀ ਜਾਂ ਲੜਦੇ ਲੰਘ ਗਈ ਸਾਰੀ ਉਮਰ, ਤੇ ਇਹਨਾਂ ਦੀ ਖਰੀਦੀ ਪੈਲੀ ਕਿ ਨਹੀਂ ਖਰੀਦੀ?
ਆਹੋ, ਆ ਵੇਖ ਲਾ ਖਰੀਦ ਲਈ ਕਿ ਨਹੀਂ, ਹੁਣ ਲਾ ਲਓ ਜ਼ੋਰ ਜ਼ੋਰ ਲਾਉਣਾ ਜੇ ਤੇ ਕੀ ਕਰਨਾ ਫਿਰ।
ਤੇ ਜਦੋਂ ਇਹਨੇ ਪੈਲੀ ਦੇ ਹੀ ਦਿੱਤੀ ਆਪਣੇ ਹਿੱਸੇ ਦੀ ਤੇ ਫਿਰ ਜ਼ੋਰ ਕਾਹਦਾ ਲਾਉਣਾ?
ਆਹੋ, ਇਹ ਤੇ ਗੱਲ ਹੈਗੀ ਆ, ਪਰ ਚਲੋ ਅਜੇ ਕੁੰਡੀ ਹੈ ਸਾਡੇ ਹੱਥ 'ਚ, ਅਜੇ ਕੱਲਾ ਵੇਚ ਨਹੀਂ ਸਕਦਾ, ਹੈ ਕਿ ਨਹੀਂ?
ਓਏ ਆਹੋ ਇਹ ਤੇ ਹੈ ਹੀ ਆ। ਤੇ ਮੈਂ ਕਿਹਾ ਮੈਂ ਜਾ ਕੇ ਮੰਮੀ ਨੂੰ ਦੱਸਣਾ ਵੀ ਆਹ ਕੰਮ ਕਰਦਾ ਫਿਰਨ ਡਿਆ ਲਾਡਲਾ ਤੇਰਾ।
ਨਹੀਂ ਚੱਲ ਚੰਗਾ ਹੋ ਗਿਆ ਉਹਨੇ ਗੱਲ ਕਰਤੀ ਤੇਰੇ ਨਾਲ, ਪਤਾ ਲੱਗ ਗਿਆ ਹੁਣ, ਨਹੀਂ ਤੇ ਸਾਨੂੰ ਘਰ ਬੈਠਿਆਂ ਕੀ ਪਤਾ ਲੱਗਣਾ, ਨਹੀਂ ਲੱਗਣਾ।
ਨਹੀਂ ਪਤਾ ਲੱਗਣਾ ਕਿ।
ਜਿੰਨਾ ਚਿਰ ਕੋਈ ਗੱਲ ਕਰੇ ਨਾ ਪੁੱਤ, ਗੱਲ ਨਿਕਲੇ ਨਾ ਤੇ ਪਤਾ ਕਿੱਥੋਂ ਲੱਗੇ।
ਓਏ ਆਹੋ
ਆਹੋ, ਕੋਈ ਤਾਂ ਗੱਲ ਕਰੇ ਤੇ ਫੇਰ ਹੀ ਪਤਾ ਲੱਗਦਾ।
ਬਿਲਕੁਲ। ਤੇ ਮੰਮੀ ਆਉਂਦਾ ਨਾ ਉਹਦੇ ਨਾਲ ਕਰਿਓ ਗੱਲ ਫਿਰ। ਹੈ ਓਏ ਆਹੋ।
ਆਹੋ, ਨਹੀਂ ਪੁੱਛਣੀ ਆ ਚੰਗੀ ਤਰ੍ਹਾਂ, ਇਹਦੇ ਕੰਨ ਖਿੱਚਣੀ ਆ ਜਰਾ ਕਿ ਆਹ ਕੀ ਗੱਲ ਹੋਈ ਭਲਾ, ਬਗੈਰ ਪੁੱਛਿਆਂ ਤੋਂ ਬਗੈਰ ਸਲਾਹ ਤੋਂ ਇਹ ਚੌਧਰੀ ਬਣ ਗਿਆ ਇਕੱਲਾ ਹੀ। ਆਹ ਇਹ ਤਾਂ ਕਦੇ ਆ ਗੱਲ ਕਰਨ ਵਾਲੀ ਕੀਤੀ ਆ ਕੋਈ, ਬੜੀ ਸ਼ਰਮ ਵਾਲੀ ਗੱਲ ਹੋ ਗਈ ਆ। ਕੀ ਕੀਤਾ ਇਹ ਮੁੰਡੇ ਨੇ, ਕੀ ਖਵਾਵਾਂ ਡਾਤੀਆਂ ਨੇ ਪੈਲੀ ਦੀਆਂ, ਹੈਂ? ਨਾ ਕੋਈ ਗੱਲ ਨਾ ਬਾਤ, ਕੋਈ ਸ਼ਰਮ ਕਰ ਗੱਲ ਕਰਨ ਲੱਗਾ ਈ ਤੂੰ ਵੀ ਮੈਂ ਘਰੋਂ ਕਿਸੇ ਨੂੰ ਪੁੱਛਿਆ ਨੀ, ਕਿਤੇ ਮਾਂ ਨੂੰ ਨੀ ਦੱਸਿਆ, ਭਰਾ ਨੂੰ ਨੀ, ਤੇ ਤੂੰ ਜਾ ਕੇ ਸਾਈਆਂ ਵਧਾਈਆਂ ਲਾ ਕੇ ਸ਼ਰੀਕਾਂ ਨਾਲ ਬਹਿ ਗਿਆ ਪੈਲੀ ਦੀਆਂ, ਹੈਂ? ਆ ਕੋਈ ਅਕਲਮੰਦੀ ਗੱਲ ਵਾ? ਆ ਲੈਂਦੇ ਇਹਨੂੰ ਅੱਜ ਜਰਾ, ਇਹਦੇ ਮੈਂ ਕੰਨ ਖਿੱਚਣੀ ਆ ਜਰਾ, ਇਹਨੂੰ ਘਲਾਉਣੀ ਆ ਬਾਹਰ।
ਹੁਣ
ਹਾਂਜੀ ਆ ਜਾਓ।
ਕੀ ਕਰਨ ਲੱਗੀ ਆ?
ਕਰਨਾ ਮੈਂ ਕੀ ਆ, ਮੈਂ ਤੁਹਾਨੂੰ ਮੰਮੀ ਲਾਗੇ ਬੈਠਿਆਂ ਵੇਖਿਆ ਸੀ ਤੇ ਮੈਂ ਚਾਹ ਲੱਗੀ ਹਾਂ ਤੁਹਾਡੇ ਵਾਸਤੇ ਬਣਾਉਣ, ਤੇ ਤੁਸੀਂ ਉੱਚੀ ਉੱਚੀ ਬੋਲਣ ਡਏ ਸੀ, ਕੀ ਗੱਲ ਹੋਈ ਆ?
ਓ ਯਾਰ ਬੋਲਣਾ ਕੀ ਆ, ਆਪਣਾ ਬਾਸ਼ੀ ਮਿਸਤਰੀ ਨੀ ਆ ਯਾਰ ਮੇਰਾ, ਤੇ ਉਹ ਇੱਥੇ ਮੈਂ ਨਿਕਲਿਆ ਗੇਟ ਚੋਂ ਤੇ ਮੈਨੂੰ ਕਹਿੰਦਾ ਮੈਂ ਤੇ ਭਾਜੀ ਤੁਹਾਡੇ ਵੱਲ ਚੱਲਿਆ।
ਹਾਂ ਆਹੋ ਹਾਂ
ਮੈਂ ਕਿਹਾ ਕੋਈ ਕੰਮ ਹੀ?
ਅੱਛਾ।
ਕਹਿੰਦਾ ਭਾਜੀ ਕੰਮ ਕਾਹਦਾ ਵਾ, ਤੁਹਾਡਾ ਲਵਲੀ ਨਾ ਰਾਜੇ ਹੁਣਾਂ ਨੂੰ ਪੈਲੀ ਵੇਚਣ ਡਿਆ।
ਹਮ। ਰਾਜੇ ਹੁਣਾਂ ਨੂੰ?
ਵੇਖ ਲਾ ਸ਼ਰੀਕਾਂ ਨੂੰ ਪੈਲੀ ਵੇਚਣ ਡਿਆ, ਬਾਸ਼ੀ ਦੱਸ ਕੇ ਗਿਆ ਈ ਹੁਣ।
ਤੇ ਫੇਰ ਹੁਣ ਲਵਲੀ ਮਿਲਿਆ ਤੁਹਾਨੂੰ ਕਿ ਨਹੀਂ?
ਨਾ ਮੈਂ ਫਿਰ ਹੁਣ ਉਹਨੂੰ ਆਖਿਆ, ਮੈਂ ਕਿਹਾ ਜੇ ਤੂੰ ਮੈਨੂੰ ਨਾ ਦੱਸਦਾ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਕਿ ਇਹ ਕੀ ਕੰਮ ਕਰਦਾ ਫਿਰਨ ਡਿਆ।
ਉਹ ਤਾਂ ਹੀ ਇਹਦੇ ਮਗਰ ਮਗਰ ਲੱਗਾ ਰਹਿੰਦਾ ਵਾ ਨਾ, ਇਹਨੇ ਉਹਨੂੰ ਲਾਰਾ ਲਾਇਆ ਹੋਣਾ ਵਾ, ਪਰ ਇਹਦੀ ਗਲਤੀ ਨੀ ਗੀ, ਮੇਰਾ ਵੱਡਾ ਭਰਾ ਵਾ, ਮੈਂ ਉਹਦੇ ਨਾਲ ਕੋਈ ਸਲਾਹ ਤੇ ਕਰਾਂ।
ਮੈਂ ਨੇ ਇੱਕ ਦਿਨ ਪੁੱਛਿਆ ਵੀ, ਮੈਂ ਕਿਹਾ ਲਵਲੀ ਤੂੰ ਰਾਜੇ ਲਾਗੇ ਖਲੋਤਾ ਸੀ? ਨਹੀਂ ਉਹ ਅਸੀਂ ਓਦਾਂ ਹੀ ਖਲੋਤੇ ਸੀ। ਤੇ ਮੈਂ ਕਿਹਾ ਯਾਰ ਏਦਾਂ ਹੱਥ ਮਾਰ ਮਾਰ ਤੁਸੀਂ ਗੱਲਾਂ ਕਰਨ ਡੇ ਸੀ। ਨਹੀਂ ਨਹੀਂ ਭਾਜੀ ਤੁਹਾਨੂੰ ਓਦਾਂ ਹੀ ਲੱਗਾ ਵਾ।
ਵੇਖ ਲਓ ਫਿਰ ਕਿੱਦਾਂ ਦੇ ਕੰਮ ਕਰਦਾ। ਅਜੇ ਤੇ ਇੰਨਾ ਸ਼ੁਕਰ ਵਾ ਵੀ ਪੈਲੀ ਮੰਮੀ ਦੇ ਨਾਂ ਵਾ, ਤੇ ਜੇ ਕਿਤੇ ਇਹਦੇ ਨਾਂ ਹੁੰਦੀ ਇਹਨੇ ਤਾਂ ਕਦੋਂ ਦੀ ਵੇਚ ਵੱਟ ਕੇ ਖਾ ਲੈਣੀ ਸੀ।
ਤੇ ਕਹਿੰਦਾ ਵੀ ਪ- ਆਪਣਾ ਭਾਜੀ ਉੱਥੇ ਲੋਕੀ ਅੱਡੇ ਤੇ ਗੱਲਾਂ ਕਰਨ ਡੇ ਵੀ ਰਾਜੇ ਹੁਣੀ ਪੈਲੀ ਲੈਣ ਡੇ ਲਵਲੀ।
ਤੇ ਵੇਖ ਲੈ ਨਵਾਂ ਤਾਜ਼ਾ ਕੱਢਣ ਡਿਆ ਨਾ ਪਿੰਡ ਦੇ ਵਿੱਚ, ਕਿਤੇ ਤੁਸੀਂ ਬਣਾਉਂਦੇ ਰਹੇ ਪੈਲੀ, ਜਿੰਨੇ ਕਿਤੇ ਮਰਲਾ ਦੇਣੀ ਉਹ ਵੀ ਲੈ ਲੈਣੀ, ਕਿਤੇ ਕਨਾਲ ਮਿਲਣੀ ਤੇ ਉਹ ਵੀ ਲੈ ਲੈਣੀ, ਤੇ ਇਹ ਵੇਚਣ ਤੇ ਲੱਕ ਧਰ ਲਿਆ।
ਕੱਢਤਾ।
ਆਂਦਾ ਹੋਣਾ ਕੋਈ ਗੱਲ ਨੀ ਭਰਾ ਨੇ ਬਣਾਈ, ਮੈਂ ਕਿਹੜੀ ਮਿਹਨਤ ਕਰਕੇ ਬਣਾਈ ਆ। ਮੰਮੀ ਕੀ ਕਹਿਣ ਡਏ ਹੁਣ?
ਮੰਮੀ ਕਹਿੰਦੀ ਵੀ ਮੈਨੂੰ ਉਹ ਤਾਂ ਕਹਿੰਦਾ ਸੀ ਤੇ ਮੈਂ ਤਾਂ ਸੋਚਿਆ ਵੀ ਉਹ ਤਾਂ ਮਜ਼ਾਕ ਹੀ ਕਰਦਾ ਵਾ। ਮੈਂ ਕਿਹਾ ਚੰਗਾ ਮਜ਼ਾਕ ਵਾ, ਆ ਵੇ ਸੁਣ ਲਾ ਉਹਦੀਆਂ ਗੱਲਾਂ।
ਚੱਲ ਕੋਈ ਗੱਲ ਨੀ, ਆਉਂਦਾ ਵਾ ਨਾ ਉਹਨੂੰ ਸਮਝਾਓ ਵੀ ਸ਼ਰਮ ਨੂੰ ਹੱਥ ਮਾਰ, ਅਜੇ ਤੇਰਾ ਕਿਤੇ ਚੜਾ ਵੀ ਕਰਨਾ ਵਾ। ਜੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਪੈਲੀ ਵੇਚਣ ਦਾ ਤੇ ਨਖੱਤਿਆ ਤੈਨੂੰ ਕੁੜੀ ਕਿੰਨੇ ਦੇਣੀ ਆ?
ਆਹੋ, ਲੋਕਾਂ ਨੇ ਪਿੰਡ 'ਚ ਪਤਾ ਕਰਨਾ ਹੀ ਆ, ਤੇ ਜਦੋਂ ਪਤਾ ਲੱਗ ਗਿਆ ਵੀ ਪਹਿਲੋਂ ਪੈਲੀ ਵੇਚਦੀ ਆ ਤੇ ਕਿਸੇ ਨੇ ਰਿਸ਼ਤਾ ਕਰਨਾ ਵਾ।
ਰਿਸ਼ਤਾ ਤਾਂ ਓਦਾਂ ਹੀ ਨੀ ਹੋਣਾ, ਵਿਹਲੜ ਤੇ ਹੈਗਾ ਵਾ, ਨਾ ਕੋਈ ਕੰਮ ਨਾ ਕੋਈ ਧੰਦਾ, ਅੱਡਿਆਂ ਤੇ ਤੁਰਿਆ ਫਿਰਦਾ ਵਾ। ਜਿਨ੍ਹਾਂ ਨੇ ਧੀ ਦੇਣੀ ਹੁੰਦੀ ਬੜਾ ਕੁਝ ਵੇਂਦੇ ਆ, ਫੇਰ ਧੀ ਦਿੰਦੇ ਆ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਇਹਨੇ ਤੇ ਮੁੰਡੇ ਨੇ ਨਾਂ ਕੱਢ ਕੇ ਰੱਖਤਾ ਘਰ ਦਾ।
ਚਲੋ ਮੈਂ ਲਿਆਉਂਦੀ ਚਾਹ ਬਣਾ ਕੇ, ਫਿਕਰ ਨਾ ਕਰੋ, ਆਉਂਦਾ ਤੇ ਸਮਝਾਓ ਤੁਸੀਂ।
ਆਹ ਕੀ ਪੀਣੀ ਆ ਰਮਨ, ਇੱਕ ਪੰਗਾ ਹਟਦਾ ਦੂਜਾ ਪੈ ਜਾਂਦਾ।
ਵੇਖ ਲੈ ਇਹਦੇ ਕੰਮ, ਕਿਤੇ ਸਾਰੀ ਉਮਰ ਸਾਡੀ ਉਹਨਾਂ ਨਾਲ ਬਣੀ ਨਾ, ਕਿਤੇ ਕਿਤੇ ਵੱਟ ਬੰਨੇ ਤੋਂ ਉਹਨਾਂ ਦਾ ਕਪਾਤੀ ਰਿਹਾ ਸਾਡੇ ਨਾਲ, ਕਦੀ ਸਾਡੀ ਪੈਲੀ ਭਰਤੀ ਆ, ਕਦੀ ਜੀ ਇੱਥੋਂ ਵੱਟ ਵੱਢ ਲਈ ਆ। ਤੇ ਇਹਦੀ ਗੱਲ ਵੇਖ ਲਾ, ਪੈਲੀ ਡਿਆ ਉਹਨਾਂ ਨੂੰ ਦੇਣ। ਇਹਨੂੰ ਤਾਂ ਸ਼ਰਮ ਹੀ ਹੈ ਨਹੀਂ ਆ, ਜਿਹੜੇ ਕੰਮ ਤੋਂ ਅਸੀਂ ਡੱਕਦੇ ਆ ਉਹ ਕੰਮ ਜਿੱਦ ਜਿੱਦ ਕੇ ਕਰਦਾ ਵਾ। ਆਉਂਦਾ ਵਾ ਨਾ ਤੇ ਇਹਨੂੰ ਮੈਂ ਕਹਿੰਨੀ ਆ ਵੀ ਸ਼ਰਮ ਕਰ, ਕਿਤੇ ਚੜਾ ਵੀ ਕਰਾਉਣਾ ਕਿ ਨਹੀਂ ਕਰਾਉਣਾ? ਏਦਾਂ ਹੀ ਰਹਿਣਾ ਤੂੰ, ਨਾ ਖੋਤੀਆਂ ਜੋਗਾ ਤੇ ਨਾ ਟੋਪੀਆਂ ਜੋਗਾ।
ਲੈ। ਭਾਬੀ ਜੀ, ਉਹ ਉੱਠੋ ਹਾਂ ਤਾਂ।
ਹਾਂ, ਕੀ ਕੰਮ?
ਉਹ ਰੋਟੀ ਦਿਓ ਹਾਂ ਮੈਨੂੰ ਪਾ ਕੇ।
ਨਾ ਰੋਟੀ ਮੇਰੇ ਕੋ ਮੰਗਣ ਡਿਆ ਵਾ ਵੀ ਰੋਟੀ ਪਾ ਕੇ ਦੋ, ਤੇ ਪੈਲੀ ਸ਼ਰੀਕਾਂ ਨੂੰ ਦੇਣ ਡਿਆ ਵਾ। ਸ਼ਰਮ ਤੇ ਨੀ ਤੈਨੂੰ ਆਉਂਦੀ? ਕੋਈ ਸ਼ਰਮ ਨੂੰ ਹੱਥ ਮਾਰ, ਉਹ ਰੋਟੀ ਨੀ ਖਵਾਲਦੇ?
ਉਹ ਕਿੰਨੂੰ ਵੇਚਤੀ ਆ ਪੈਲੀ? ਕਿੰਨੇ ਕਹਿਤਾ ਤੁਹਾਨੂੰ?
ਵੇ ਜਿਹੜੇ ਕੰਮ ਤੂੰ ਕਰਨ ਡਿਆ ਵਾ ਨਾ, ਸਾਨੂੰ ਪਤਾ ਲੱਗ ਗਿਆ ਵਾ। ਘਰਦਿਆਂ ਤੋਂ ਪਰਦੇ ਰੱਖਦਾ ਫਿਰਦਾ ਵਾ, ਘਰ ਕਿਸੇ ਗੱਲ ਦਾ ਪਤਾ ਨੀ, ਤੇ ਬਾਹਰ ਅੱਡੇ ਤੇ ਸਾਰੇ ਬਾਹਰ ਪਈ ਆ ਵੀ ਲਵਲੀ ਪੈਲੀ ਵੇਚਣ ਡਿਆ ਵਾ। ਸ਼ਰਮ ਜਿਹਾ ਹੈਗਾ ਤੈਨੂੰ ਕਿ ਨਹੀਂ ਹੈਗਾ?
ਤੇ ਜਦੋਂ ਤੁਸੀਂ ਪੈਸਾ ਕੋਈ ਨਹੀਂ ਲਾਉਣਾ ਤੇ ਫਿਰ ਮੈਂ ਤੇ ਆਪਣੇ ਹਿੱਸੇ ਦੀ ਵੇਚਣੀ ਆ।
ਤੇ ਜੇ ਪੈਲੀ ਵੇਚ ਕੇ ਵੀ ਨਾ ਜਾਵੇਂਗਾ ਤੇ ਫਿਰ ਫਾਹ ਲੈ ਲੇਗਾ, ਕੀ ਕਰੇਗਾ?
ਤੇ ਕੋਈ ਗੱਲ ਨਹੀਂ, ਮੈਂ ਆਪਣੇ ਹਿੱਸੇ ਦੀ ਵੇਚਣ ਡਿਆ ਵਾ।
ਤੂੰ ਭਾਵੇਂ ਆਪਣੇ ਹਿੱਸੇ ਦੀ ਵੇਚਣ ਡਿਆ, ਤੈਨੂੰ ਇੱਕ ਗੱਲ ਦੀ ਸ਼ਰਮ ਨਹੀਂ ਆਉਂਦੀ? ਸਾਰੀ ਉਮਰ ਤੇ ਤੁਹਾਡੀ ਉਹਨਾਂ ਨਾਲ ਬਣੀ ਨਾ, ਕਦੀ ਵੱਟ ਤੋਂ ਲੜਾਈ ਤੇ ਕਦੀ ਪਾਣੀ ਤੋਂ ਲੜਾਈ, ਤਾਂ ਅੱਜ ਆਪਣੇ ਚੱਕ ਦੇ ਵਿੱਚ ਵਾੜਨ ਡਿਆ ਉਹਨਾਂ ਨੂੰ।
ਉਹ ਮੈਨੂੰ ਇਹ ਗੱਲ ਦਾ ਨਹੀਂਗਾ ਪਤਾ, ਮੈਂ ਪੈਸੇ ਆਪਣੀ ਪੈਲੀ ਦੇ ਚੁੱਕਣੇ ਆ ਤੇ ਮੈਂ ਬਾਹਰ ਜਾਣਾ। ਚੱਲ ਤੇ ਫਿਰ ਲਾ ਦੋ।
ਇੱਕ ਵਾਰ ਪੈਲੀ 'ਚ ਵੜ ਗਏ ਨਾ ਤੇ ਨਖੱਤਿਆਂ ਨਾਲ ਸਾਰੀ ਖਰੀਦ ਲੈਣੀ ਆ, ਕਾਹੇ ਜੋਗੇ ਨਹੀਂ ਰਹਿਣਾ। ਕੋਈ ਸ਼ਰਮ ਕਰ।
ਉਹ ਜਿਹੜੇ ਮੇਰੇ ਹਿੱਸੇ ਆਉਂਦੇ ਆ ਨਾ ਦੋ ਢਾਈ ਕਿੱਲੇ, ਤੁਸੀਂ ਮੈਨੂੰ ਦਓ ਹਾਂ। ਤੇ ਤੁਹਾਡੇ ਚੱਕ ਨੂੰ ਕਿੱਦਾਂ ਹੱਥ ਲਾ ਲੈਣਗੇ?
ਏਦਾਂ ਕਿੱਦਾਂ ਤੈਨੂੰ ਦੇ ਦਈਏ? ਤੈਨੂੰ ਇੰਨਾ ਨੀ ਦਿਖਦਾ ਵੀ ਭਰਾ ਮੇਰਾ ਕਿੱਦਾਂ ਕਮਾਈ ਕਰਦਾ ਰਿਹਾ ਤੇ ਕਿੱਦਾਂ ਪੈਲੀ ਬਣਾਈ ਆ?
ਤੇ ਪੈਲੀ ਬਣਾ ਛੱਡੀਏ, ਫਿਰ ਸਾਨੂੰ ਤੇ ਕਿਸੇ ਪਾਸੇ ਲਾਓ।
ਤੇ ਜਦੋਂ ਤੇਰੀ ਲੱਗਣ ਦੀ ਉਮਰ ਸੀ ਉਦੋਂ ਤਾਂ ਤੂੰ ਲੱਗਾ ਨਾ, ਹੁਣ ਅੱਧ ਬੁੱਢ ਹੋਣ ਲੱਗਾ ਤੇ ਹੁਣ ਤੈਨੂੰ ਪਾਸੇ ਲਾ ਦਈਏ।
ਤੇ ਫਿਰ ਮੈਂ ਘਰੇ ਰਵਾਂ ਹੁਣ?
ਤੇ ਜਿਨ੍ਹਾਂ ਨੇ ਕਮਾਈ ਕਰਨੀ ਉਹ ਘਰੇ ਵੀ ਕਰੀ ਜਾਂਦੇ ਆ। ਡੰਗਰ ਰੱਖ ਹਾਂ ਚਾਰ ਮੱਝਾਂ ਤੇ ਦੁੱਧ ਪਾ।
ਮੇਰੇ ਕੋ ਨੀਗਾ ਗੋਇਆ ਸੁੱਟਿਆ ਜਾਂਦਾ, ਠੀਕ ਆ ਨਾ? ਆਹ
ਤੇ ਉੱਥੇ ਜਾ ਕੇ ਤੂੰ ਫਾਈਲਾਂ ਫੋਲਣੀਆਂ ਵਾ ਵੀ ਇੱਥੇ ਦੋ ਤੇਰੇ ਕੋ ਗੋਹਾ ਨੀ ਸੁੱਟਿਆ ਜਾਂਦਾ।
ਉੱਥੇ ਮੈਂ ਜੋ ਮਰਜ਼ੀ ਕਰਾਂ, ਮੈਨੂੰ ਘੱਲੋ ਸਹੀ ਆ ਕਰੀ ਬਾਹਰ।
ਲਵਲੀ ਮੇਰੀ ਗੱਲ ਸੁਣ ਲਾ, ਅਸੀਂ ਉਹਨਾਂ ਨੂੰ ਆਪਣੀ ਪੈਲੀ 'ਚ ਨਹੀਂ ਵੜਨ ਦੇਣਾ।
ਮੈਂ ਮਾਤਾ ਨਾਲ ਗੱਲ ਕਰ ਲੈਣਾ ਵਾ ਨਾ।
ਤੂੰ ਕਰ ਲੈ ਮਾਤਾ ਨਾਲ ਗੱਲ, ਮੈਂ ਵੀ ਆਉਂਦੀ ਮਾਤਾ ਵੱਲ।
ਆਹ।
ਕੀ ਆ ਨਾ ਤੂੰ ਮਾਤਾ ਨੂੰ ਵੇਖ, ਇਹ ਮੈਂ ਮਾਤਾ ਨਾਲ ਗੱਲ ਕਰ ਲੈਣਾ ਵਾ, ਤੂੰ ਕਰ ਤਾਂ ਸਹੀ ਮਾਤਾ ਨਾਲ ਗੱਲ। ਤੇਰੀ ਖੁੰਬ ਤੇ ਮੈਂ ਠੱਪਦੀ ਆ, ਜਿਹੜਾ ਬਾਹਰੇ ਬਾਹਰੇ ਸਾਈਆਂ ਵਧਾਈਆਂ ਲਾਉਂਦਾ ਫਿਰਦਾ ਵਾ, ਘਰ ਦੇ ਜੀਆਂ ਨੂੰ ਕੋਈ ਸਮਝਦਾ ਹੀ ਨਹੀਂਗਾ। ਚੱਲ ਚੱਲ ਤੂੰ ਮਾਤਾ ਕੋ, ਤੇਰੇ ਮਗਰੇ ਆਉਂਦੀ।
ਦੀਦੀ, ਕੀ ਗੱਲ ਹੋਈ ਇੰਨਾ ਬੋਲਣ ਡੇ ਸੀ ਤੁਸੀਂ?
ਹੁਣ ਆ ਦਲਜਿੰਦਰ ਕੀ ਆ, ਆ ਲਵਲੀ ਦਾ ਕੰਮ ਵੇਖ ਲਾ, ਪੈਲੀ ਵੇਚਣ ਡਿਆ ਈ।
ਪੈਲੀ ਵੇਚਣ ਡਿਆ ਵਾ?
ਉਹ ਵੀ ਰਾਜੇ ਹੁਣਾਂ ਨੂੰ, ਜਿਨ੍ਹਾਂ ਨਾਲ ਨਾ ਇੱਟ ਕੁੱਤੇ ਦਾ ਵੈਰ ਵਾ।
ਹਾਏ, ਤੇ ਘਰ ਤੇ ਪਹਿਲਾਂ ਸਲਾਹ ਕਰ ਲੈਂਦਾ, ਫੇਰ ਪੈਲੀ ਵੇਚ ਲੈਂਦਾ।
ਇਸੇ ਗੱਲ ਦਾ ਤੇ ਮੈਨੂੰ ਧੱਪ ਚੜਿਆ ਵਾ ਤੇ ਘਰ ਕਿਸੇ ਨੂੰ ਪਤਾ ਨਹੀਂ। ਉਹ ਬਾਸ਼ੀ ਮਿਸਤਰੀ ਨੀਗਾ, ਉਹ ਦੱਸ ਕੇ ਗਿਆ, ਆਂਦਾ ਅੱਡੇ ਤੇ ਤੇ ਰੌਲਾ ਪਿਆ ਵਾ।
ਨਾਲੇ ਦੀਦੀ ਏਦਾਂ ਚੰਗੇ ਲੱਗਾਂਗੇ? ਅਸੀਂ ਪੈਲੀਆਂ ਖਰੀਦਦੇ ਆਏ ਆ, ਵੇਚੀ ਤੇ ਅੱਜ ਤੀਕ ਕਿਸੇ ਨੇ ਹੈ ਨਹੀਂ ਆ, ਤੇ ਇਹ ਕਿਹੜੇ ਕੰਮਾਂ ਵਿੱਚ ਪੈ ਗਿਆ ਵਾ?
ਹੁਣ ਰੋਟੀ ਮੰਗਣ ਡਿਆ ਸੀ, ਮੈਂ ਲੰਮੇ ਪਈ ਹਾਂ। ਜਦੋਂ ਤੇਰਾ ਭਾਜੀ ਨੇ ਮੈਨੂੰ ਦੱਸਿਆ, ਮੇਰਾ ਤਾਂ ਸਿਰ ਉਦੋਂ ਹੀ ਪਾਟਣ ਡਿਆ ਪਿਆ ਵੀ ਕਿੱਦਾਂ ਦੇ ਕੰਮ ਕਰਨ ਡਿਆ ਵਾ ਇਹ। ਹੁਣ ਇਹਦੀ ਉਮਰ ਵਿਆਹ ਦੀ ਆ, ਬਾਹਰ ਜਾਣ ਦੀ ਹੈਗੀ ਆ, ਤੂੰ ਵੀ ਸਿਆਣੀ ਆ।
ਤੇ ਜੇ ਇਹੋ ਜਿਹੇ ਕੰਮ ਕਰੂਗਾ ਤੇ ਵਿਆਹ ਵੀ ਇਹਦਾ ਕਿੰਨੇ ਕਰਨਾ, ਇਹ ਵੀ ਦੱਸੋ ਨਾ।
ਫੇਰ ਰਵੇ ਏਦਾਂ ਹੀ ਕਿ
ਕਿਹੜਾ ਵਾ ਜਿਹੜਾ ਇਹਨੂੰ ਕੁੜੀ ਦੇ ਦੂਗਾ?
ਤੇ ਮੈਂ ਕਿਹਾ ਵੀ ਰੋਟੀ ਮੇਰੇ ਕੋਲ ਮੰਗਣ ਡਿਆ ਵਾ, ਜਿਨ੍ਹਾਂ ਨੂੰ ਪੈਲੀਆਂ ਦੇਣ ਡਿਆ ਰੋਟੀ ਨੀ ਖਵਾਲਦੇ? ਜਾਂ ਖਾ ਜਾ ਕੇ ਰੋਟੀ ਉਧਰੋਂ।
ਨਹੀਂ ਦੀਦੀ, ਅਸੀਂ ਇਹ ਕੰਮ ਨੀਗਾ ਇਹਨੂੰ ਕਰਨ ਦੇਣਾ ਹੈਗਾ। ਤੇ ਜੇ ਇਹਨੇ ਬਾਹਰ ਹੀ ਜਾਣਾ ਵਾ ਨਾ, ਤੇ ਕੋਈ ਗੱਲ ਨਹੀਂ, ਰਲ ਮਿਲ ਕੇ ਨਾ ਤੇ ਇਹਨੂੰ ਬਾਹਰ ਘਲਾ ਦਿੰਨੇ ਆ, ਪਰ ਪੈਲੀ ਵੇਚਣ ਵਾਲਾ ਕੰਮ ਨਹੀਂ ਇਹਨੂੰ ਕਰਨ ਦੇਣਾ।
ਦਲਜਿੰਦਰ ਇੱਥੇ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦਾ, ਬਾਹਰ ਜਾ ਕੇ ਵੀ ਕੀ ਕਰੂਗਾ? ਉੱਥੇ ਰੁੱਖਾਂ ਨੂੰ ਥੋੜਾ ਲੱਗੇ ਆ ਵੀ ਤੋੜ ਤੋੜ ਕੇ ਇਹਨੇ ਬੋਰਾ ਭਰ ਲੈਣਾ ਵਾ।
ਪਰ ਦੀਦੀ ਇਹਨੂੰ ਸਮਝਾ ਕੇ ਵੇਖ ਲੈਨੇ ਆ ਵੀ ਕੀ ਕਹਿੰਦਾ ਵਾ, ਜੇ ਨਾ ਮੰਨੂਗਾ ਤੇ ਫਿਰ ਆ ਪੈਲੀ ਵੇਚਣ ਵਾਲਾ ਜਿਹੜਾ ਕੰਮ ਵਾ ਨਾ, ਇਹ ਚੰਗਾ ਨਹੀਂ ਆ।
ਚੰਗਾ ਤੇ ਨਹੀਂਗਾ, ਪਰ ਹੁਣ ਕੀ ਕਰਨਾ ਵਾ? ਉਹ ਗਿਆ ਮੰਮੀ ਵੱਲ।
ਫਿਰ ਸਾਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ, ਏਦਾਂ ਨੀ ਗੱਲ ਬਣਨੀ ਹੈਗੀ ਇਹ।
ਮੈਨੂੰ ਤਾਂ ਸੁਣ ਕੇ ਨਾ ਹੋਰ ਤਰ੍ਹਾਂ ਹੀ ਹੋਇਆ ਵੀ ਜੇ ਇੱਕ ਵਾਰ ਸਾਡੀ ਪੈਲੀ 'ਚੋਂ ਵੜ ਗਏ ਨਾ, ਉਹਨਾਂ ਦਾ ਨਿਕਲਣਾ ਨਹੀਂਗਾ, ਉਹ ਤਾਂ ਅੱਗੇ ਮੌਕਾ ਲੱਭਣ ਡਏ ਆ।
ਤੇ ਚਲੋ ਹਾਂ ਭਲਾ ਵੇਖ ਲੈਨੇ ਮੰਮੀ ਨੂੰ ਕੀ ਕਹਿੰਦਾ ਵਾ।
ਚੱਲ ਆ ਡਿਆ ਮੰਮੀ ਨਾਲ ਗੱਲ ਕਰ।
ਅੱਛਾ, ਗੱਲ ਏਦਾਂ ਵਾ ਵੀ ਗੱਲ ਤੇ ਤੂੰ ਮੈਨੂੰ ਦਿੱਤੀ ਦੱਸ, ਤੇ ਪਰ ਇਹ ਗੱਲ ਦੱਸ ਵੀ ਤੈਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਆ, ਤੂੰ ਕਿਹੜੇ ਕੰਮ ਕਰਦਾ ਫਿਰਨਾ?
ਉਹ ਮਾਤਾ ਕੰਮ ਕਿਹੜੇ ਕਰਨੇ ਆ?
ਹੈਂ?
ਮੈਂ ਤੇ ਬਾਹਰ ਜਾਣ ਵਾਸਤੇ ਵੇਚਣ ਡਿਆ ਵਾਂ ਦੱਸ।
ਬਾਹਰ ਜਾਣ ਵਾਸਤੇ ਤੂੰ ਕੀ ਪੈਲੀਆਂ ਵੇਚ ਦਿੰਦੇ ਨੇ ਬਾਹਰ ਜਾਣ ਵਾਸਤੇ?
ਤੇ ਜਦੋਂ ਪੈਸਾ ਤੁਸੀਂ ਲਾਉਣਾ ਕੋਈ ਨਹੀਂ ਤੇ ਫਿਰ ਮੈਂ ਵੇਚਣੀ ਆ।
ਆਪ ਜਾਣ ਕੇ ਤੂੰ ਸ਼ਰੀਕਾਂ ਨੂੰ ਪੈਲੀ ਦੇਣ ਡਿਆ ਜਿਨ੍ਹਾਂ ਦੇ ਨਾਲ ਸਾਡੀ ਸ਼ੁਰੂ ਤੋਂ ਹੀ ਲੱਗਦੀ ਆਈ ਆ। ਤੈਨੂੰ ਆਪਣੇ ਆਪ ਚ ਅਕਲ ਹੀ ਹੈ ਨੀ, ਸ਼ਰਮ ਹੀ ਹੈ ਨੀ।
ਤੇ ਹੋਰ ਕਿਸੇ ਨੂੰ ਦੇ ਦਿੰਨੇ ਆ ਫਿਰ, ਉਹਨਾਂ ਨੂੰ ਨਹੀਂ ਦੇਣੀ ਤੇ।
ਅੱਛਾ ਤੂੰ ਪੱਕੀ ਕੀਤੀ ਆ ਵੀ ਮੈਂ ਵੇਚਣੀ ਵੇਚਣੀ ਆ, ਪੈਲੀ ਰੱਖਣੀ ਨੀਗੀ?
ਮੈਂ ਬਾਹਰ ਜਾਣਾ, ਮੈਨੂੰ ਨਹੀਂ ਪਤਾ, ਜਾਂ ਘਰੋਂ ਪੈਸੇ ਲਾ ਦੋ ਤੇ ਜਾਂ ਪੈਲੀ ਵੇਚ ਦੋ, ਸਿੱਧੀ ਗੱਲ।
ਲਵਲੀ ਕੋਈ ਅਕਲ ਦਾ ਕੰਮ ਕਰ, ਤੂੰ ਪੈਲੀ ਕਿਉਂ ਡਿਆ ਵਾ ਵੇਚਣ?
ਮੰਮੀ ਬਾਹਰ
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਪਹਿਲਾਂ?
ਨਹੀਂ ਮੁੜ ਕੇ ਕਿੱਥੇ ਜਾਣਾ ਵਾ, ਹੈਂ? ਨਾ ਗੱਲ ਬਣੀ ਤੇ।
ਜਾਣ ਦੀ ਗੱਲ ਤੇ ਮੰਮੀ ਵੱਖਰੀ ਆ, ਤੇ ਲੋਕੀ ਕੀ ਆਖਣਗੇ ਵੀ ਅੱਗੇ ਇਹ ਖਰੀਦਦੇ ਹੀ ਤੇ ਹੁਣੇ ਵੇਚਣ ਡੈ ਪਏ ਆ।
ਉਹ ਤੇ ਲੋਕਾਂ ਨੇ ਧੀਏ ਕਹਿਣਾ ਹੀ ਕਹਿਣਾ ਵਾ, ਪਰ ਜੇ ਗੱਲ ਨਾ ਬਣੇ ਤੇ ਫਿਰ ਗਿਆ ਨਾ ਸਭ ਕੁਛ ਹੀ, ਫਿਰ ਕਿੱਧਰ ਜਾਣਾ?
ਉਹ ਤੁਸੀਂ ਘਰੇ ਬਹਿ ਕੇ ਸਕੀਮਾਂ ਘੜਦੇ ਰਹਿੰਦੇ ਜੇ, ਇਹ ਗੱਲ ਨਹੀਂ ਬਣਨੀ। ਬਹਾਨੀ ਕਿਉਂ ਨਹੀਂ ਆ ਭਲਾ?
ਵੇ ਭਰਾਵਾ, ਕਈਆਂ ਦੀਆਂ ਨਹੀਂ ਬਣੀਆਂ, ਸੁਣਦੇ ਰਹੀਦਾ ਗੱਲਾਂ।
ਨਾਲੇ ਹੁਣ ਨਾ ਚੁੱਪ ਕਰਕੇ ਤੇ ਵਿਆਹ ਕਰਾ ਤਾਂ ਆਪਣਾ ਘਰ ਬਾਹਰ ਸਾਂਭ, ਸਾਡੇ ਸਿਰ ਤੋਂ ਵੀ ਭਾਰ ਲੱਥੇ। ਤੂੰ ਬਾਹਰ ਦੀਆਂ ਡਿਆ ਛਾਲਾਂ ਮਾਰਨ।
ਚੱਲ ਜੇ ਲਵਲੀ ਤੂੰ ਬਾਹਰ ਜਾਣਾ ਹੀ ਆ, ਤੂੰ ਵੱਡੇ ਦੇਸ਼ ਜ਼ਰੂਰੀ ਜਾਣਾ ਵਾ? ਇਹ ਨਿੱਕੇ ਮੋਟੇ ਚੱਲ ਜਾ ਹਾਂ ਪਹਿਲਾਂ, ਤੇ ਫਿਰ ਪੈਸੇ ਕਮਾ ਕੇ ਤੇ ਫੇਰ ਚੱਲ ਜੀ।
ਚੱਲ ਨਿੱਕੇ ਘੱਲ ਦੋ, ਘੱਲੋ ਸਹੀ ਕਿਸੇ ਬੰਨੇ।
ਦਿਲਬਾਗ ਲਾ ਕੇ ਚੱਲ ਜਾ।
ਤੂੰ ਉੱਥੇ ਪੈਸੇ ਆਪਣੇ ਇਕੱਠੇ ਕਰ ਲਈ ਤੇ ਉੱਥੋਂ ਗਾਂਹ ਚੱਲ ਜੀ ਜਾਣਾ ਤੇ ਸਾਨੂੰ ਨਾ ਖਰਚਾ ਪਾਵੀਂ, ਅਸੀਂ ਕੋਈ ਨੀ ਸਾਰੀ ਜਾਵਾਂਗੇ ਆਪਣਾ।
ਅਸੀਂ ਨੀ ਮੰਗਦੇ ਤੇਰੇ ਕੋਲ ਭਰਾਵਾ, ਤੂੰ ਆਪਣਾ ਹੀ ਕਰ ਲਈ।
ਨਾਲੇ ਪਤਾ ਕੀ ਆ, ਨਾਲੇ ਪੈਲੀ ਬਚੀ ਰਹੂ ਪੁੱਤ ਤੇਰੀ ਤੇ ਨਾਲੇ ਤੇਰਾ।
ਤੁਸੀਂ ਕਿੱਲਾ ਤੇ ਲਵਾਓ ਹਾਂ ਮੇਰੇ ਨਾਂ, ਮੈਂ ਜੋ ਮਰਜ਼ੀ ਕਰਦਾ ਰਵਾਂ ਉਹਨੂੰ, ਬਾਕੀ ਤੁਹਾਡੇ ਕੋਲ ਹੀ ਰਹਿਣੀ ਆ, ਬਾਕੀ ਕਿਹੜੀ ਮੈਂ
ਲੈ ਦੱਸ
ਅਜੇ ਤੇ ਵੱਡਿਆਂ ਦੇ ਨਾਂ ਨੀ ਲੱਗੀ ਤੇ ਤੇਰੇ ਨਾਂ ਕਿੱਲਾ ਕਿੱਦਾਂ ਲੱਗ ਜੂਗਾ?
ਵੇਚ ਦੇਣੀ ਆ।
ਫਿਰ
ਉਹਨੇ ਤਾਂ ਦਲਜਿੰਦਰ ਇੱਕੋ ਗੱਲ ਧਾਰੀ ਆ ਵੀ ਮੈਂ ਵੇਚਣੀ ਆ, ਮੰਮੀ ਇਹਦਾ ਨਾਂ ਲਾ ਦੇ, ਇਹ ਵੇਚ ਕੇ ਤੇ ਗਾਂਹ ਕਰੇ। ਇਹ ਕੰਮ ਨੀ ਗਾ ਹੋਣਾ।
ਨਾਲੇ ਦੀਦੀ ਇਹ ਬਾਹਰ ਜੋ ਸਾਈਆਂ ਲਾਉਣ ਡਿਆ ਵਾ, ਪਹਿਲਾਂ ਘਰ ਸਲਾਹ ਕਰਦਾ ਵੀ ਮੈਂ ਏਦਾਂ ਕਰਕੇ ਆਹ ਕੰਮ ਕਰਨ ਲੱਗਾ।
ਉਹ ਘਰ ਤੇ ਮਾਤਾ ਨਾਲ ਸਲਾਹ ਕੀਤੀ ਆ, ਪੁੱਛੋ ਹਾਂ।
ਮਾਤਾ ਕੀ ਕਰੇ ਦੱਸ, ਕੱਲੀ ਸਲਾਹ ਤੇ ਹੁੰਦੀ ਆ ਸਾਰਿਆਂ ਦੀ, ਭਰਾਵਾਂ ਨਾਲ ਕਰ, ਭਰਜਾਈਆਂ ਨਾਲ ਕਰ, ਮੈਂ ਕੀ ਕਰਾਂ?
ਤੇ ਮੈਂ ਤਾਂ ਤੁਹਾਨੂੰ ਆਖਿਆ ਵੀ ਸਾਰਿਆਂ ਨੂੰ ਪੁੱਛ ਲਓ, ਨਾ ਕੋਈ ਲਾਤੀ ਲਾਉਣ ਡਿਆ ਵਾ।
ਤੇ ਮਾਤਾ ਨੇ ਤੈਨੂੰ ਇਹ ਸਲਾਹ ਤਾਂ ਨਹੀਂ ਦਿੱਤੀ ਹੋਣੀ ਵੀ ਤੂੰ ਪੈਲੀ ਵੇਚ ਲੈ ਜਾ ਕੇ, ਇਹ ਤਾਂ ਨਹੀਂ ਕਿਹਾ ਹੋਣਾ ਉਹਨੇ।
ਮੈਂ ਨੀ ਇਹ ਗੱਲ ਕਹੀ, ਮੈਂ ਇਹਨੂੰ ਆਖਿਆ ਵੀ ਤੂੰ ਮੇਰੀ ਕੱਲੀ ਨਾਲ ਸਲਾਹ ਨਾ ਕਰ, ਤੂੰ ਉਹਨਾਂ ਨਾਲ ਸਲਾਹ ਕਰਕੇ ਤੂੰ ਉਹਨਾਂ ਨੂੰ ਪੁੱਛ, ਜਿੱਦਾਂ ਤੈਨੂੰ ਕਹਿਣਗੇ ਕਰ ਲਈ।
ਉਹ ਮੈਂ ਤੇ ਭਾਜੀ ਨਾਲ ਵੀ ਕੀਤੀ ਤੇ ਉਹ ਵੀ ਕਹਿਣ ਡੇ ਮੈਂ ਕਰਕੇ ਸਲਾਹ ਤਾਂ ਨਾ ਨਾ ਤੁਸੀਂ ਕੋਈ ਦੱਸਦੇ ਹੀ ਜੇ, ਐਵੇਂ ਉਹ ਗੱਲ।
ਕੀ ਦੱਸੀਏ ਭਰਾਵਾ।
ਲਵਲੀ ਇੱਥੇ ਕੰਮਾਂ ਦਾ ਘਾਟਾ ਨੀਗਾ, ਜਿੰਨਾ ਕਮਾਈਆਂ ਕਰਨੀਆਂ ਵਾ ਨਾ ਇੱਥੇ ਬਥੇਰੀ ਕਮਾਈ ਕਰ ਲੈਂਦੇ ਆ। ਆਹ ਵੇਖ ਸੜਕ ਤੇ ਥਾਂ, ਉੱਥੇ ਬਣਾ ਹਾਂ ਕੋਈ ਦੁਕਾਨ, ਖਾਦ ਸੁੱਟ, ਫੀਡ ਸੁੱਟ, ਹਜ਼ਾਰ ਪੰਦਰਾਂ ਸੌ ਰੋਜ਼ ਦਾ ਵੱਟਿਆ ਹੀ ਕਰੇਗਾ।
ਉਹ ਇੱਥੇ ਭਾਬੀ ਨਹੀਂ ਕੁਛ ਪਾਉਂਦਾ, ਜੋ ਮਰਜ਼ੀ ਕਰੀ ਜਾਓ।
ਆਹੋ ਉੱਥੇ ਜਾਂਦੇ ਬੋਰੇ ਭਰ ਲੈਣੇ ਆ, ਉੱਥੇ ਬਣਨਾ ਵਾ ਘਰ, ਇੱਥੇ ਨੀ ਬਣਨਾ।
ਆਹ
ਇੱਕ ਹੁਣ ਇੰਨੇ ਚਿਰ ਦਾ ਗਿਆ ਹੀ ਆ ਨਾ, ਕਿੰਨੇ ਕੁ ਜੋੜ ਲਏ ਆ ਉਹਨੇ, ਘਲਾਉਣ ਹੀ ਡਿਆ ਵਾ ਨਾ, ਤੈਨੂੰ ਪਤਾ ਹੀ ਆ ਵੀ ਕਿੰਨੇ ਕੁ ਘੱਲਣ ਡਿਆ ਵਾ।
ਉਹ ਚੱਲ ਕਪੱਤ ਤੋਂ ਤਾਂ ਇੱਥੋਂ ਬਚਿਆ ਹੀ ਆ ਨਾ, ਰੋਜ਼ ਦਾ ਘਾਉ ਘਾਉ ਜਿਹੜਾ ਇੱਥੇ ਹੁੰਦਾ।
ਤੇ ਤੂੰ ਆਪ ਕਰਵਾਉਣਾ ਵਾ, ਕੋਈ ਕਰਦਾ ਵਾ? ਤੇਰੀਆਂ ਪੁੱਠੀਆਂ ਹੀ ਗੱਲਾਂ ਵਾ। ਇੱਕ ਤਾਂ ਤੂੰ ਫਿਰਨੋਂ ਨੀ ਹਟਦਾ, ਕਦੀ ਤੈਨੂੰ ਲੈਣ ਕੋਈ ਆ ਗਿਆ, ਕਦੀ ਕੋਈ ਆ ਗਿਆ, ਕੱਪੜੇ ਲੈਣੇ ਆ ਉਹ ਲੈਣਾ, ਤੂੰ ਕੱਪੜੇ ਜ਼ਿਆਦਾ ਖਰੀਦ ਸਕਦਾ ਵਾ? ਉਹ ਜਿਹੜੇ ਲੈਣ ਆਉਂਦੇ ਉਹਨੂੰ ਨੀ ਪਤਾ।
ਵਿਆਹ ਵਿਆਹ ਤੁਸੀਂ ਲਾਇਆ ਵਾ ਤੇ ਬਾਅਦ ਚ ਫਿਰ ਖਰਚਾ ਕਿਹਨੇ ਚਲਾਉਣਾ ਵਾ? ਜਾਂ ਤੇ ਫਿਰ ਚੁੱਕ ਲਓ ਇੱਕ ਜਣਾ।
ਤੇ ਜਿੱਦਾਂ ਇਹ ਨਹੀਂ ਤੇ ਜਿੱਦਾਂ ਅਸੀਂ ਖਰਚਾ ਕਰਨ ਦੇ ਤੈਨੂੰ ਵੀ ਮਿਲ ਜੂਗਾ ਖਰਚਾ, ਤੈਨੂੰ ਭੁੱਖੇ ਤੇ ਨੀ ਰੱਖਦੇ।
ਆਹ ਖਰਚਾ ਬਹੁਤ ਦੇਣਾ ਹੁਣ, ਪੰਜ ਸੌ ਖਰਚ ਲਓ ਤੇ ਚਾਰ ਦਿਨ ਉਹ ਵੰਝ ਤੇ ਚੜਿਆ ਰਹਿੰਦਾ।
ਤੇ ਜੇ ਕੰਮ ਕਰੇਗਾ ਨਾ ਤਾਂ ਖਰਚੇ ਦੀ ਘਾਟ ਨੀ ਗੀ, ਤੇ ਜੇ ਏਦਾਂ ਵਿਹਲਾ ਬਹਿ ਕੇ ਕਹੇਗਾ ਖਰਚਾ, ਫੇਰ ਤਾਂ ਸਾਰਿਆਂ ਨੂੰ ਦੁਖਣਾ ਹੀ ਆ।
ਆਹੋ ਫੇਰ ਤੇ ਦੁਖਦਾ ਹੀ ਆ ਨਾ, ਬੰਦਾ ਮਿਹਨਤ ਕਰੇ ਨਾਲ ਬਰੋਬਰ ਤੇ ਤੇ ਲਵੇ, ਕਿਉਂ ਨੀ ਲੈਣਾ ਖਰਚਾ।
ਸੂਟ ਬੂਟ ਪਾਏ, ਸਵੇਰ ਤੋਂ ਨਿਕਲਿਆ ਤੇ ਸ਼ਾਮਾਂ ਨੂੰ ਘਰ ਆਇਆ।
ਉਹ ਮਾਤਾ ਮੈਨੂੰ ਇਸ ਗੱਲ ਦਾ ਨੀਗਾ ਪਤਾ, ਸਾਰੇ ਜਣੇ ਸਲਾਹ ਕਰ ਲਓ ਤੇ ਪੈਲੀ ਮੇਰੇ ਨਾਂ ਕਰੋ।
ਹੂੰ
ਆਹ
ਲੈ ਤੂੰ ਤੇ ਭਰਾਵਾ ਤੂੰ ਪੁੱਠੇ ਬੰਨੇ ਨੂੰ ਤੁਰ ਪਿਆ ਵਾਂ, ਤਾਂ ਹੁਣ ਅਸੀਂ ਦੱਸ ਕੀ ਕਰੀਏ ਹੁਣ।
ਮੰਮੀ ਪਤਾ ਗੱਲ ਕੀ ਆ? ਗੱਲ ਪਤਾ ਕੀ ਆ, ਹੋਰ ਗੱਲ ਕੋਈ ਨੀ ਗੀ, ਇਹ ਜਿੰਨਾਂ ਨਾਲ ਫਿਰਦਾ ਰਹਿੰਦਾ ਵਾ ਨਾ ਉਹਨਾਂ ਦੀਆਂ ਚੁੱਕਣਾ ਹੀ ਓ ਸਾਰੀਆਂ।
ਹੂੰ ਚੁੱਕਣਾ ਚੁੱਕਣਾ।
ਨਾਲੇ ਨਾ ਉਹਨਾਂ ਸਕੀਮ ਘੜੀ ਹੋਣੀ ਆ ਵੀ ਵੱਡੇ ਤੇ ਦਾ ਆਏ ਨੀਗੇ, ਇਹ ਫਿਰਤੂ ਤੁਰਤੂ ਆ, ਇਹਨੂੰ ਦਾ ਲਿਆਈਏ ਆਪਣੇ ਤੇ ਇਹਦੇ ਕੋਲ ਲਈਏ ਪੈਲੀ।
ਹੂੰ ਆਹ ਇਹੋ ਇਹੋ ਗੱਲ, ਇਹ ਸੋਚਦੇ ਲੋਕੀ ਵੀ ਸੋਚਦੇ, ਇਹ ਨੀ ਸੋਚਦਾ, ਇਹਦਾ ਦਿਮਾਗ ਨੀ ਕੰਮ ਕਰਦਾ।
ਇਹਦਾ ਨੀ ਕਰਦਾ ਮੰਮੀ, ਜਿਹੜਾ ਸ਼ਰੀਕਾ ਵਾ ਨਾ ਇੱਕ ਸ਼ੇਰੇ ਲਾ ਕੇ ਨੀ ਢੁੱਕਦਾ, ਬਾਕੀ ਜਿੱਥੋਂ ਤੱਕ ਵਾਹ ਲੱਗੇ ਨਾ ਆਪਣੀ ਵਾਹ ਲਾਉਂਦਾ ਵਾ, ਫੇਰ ਰੋਟੀ ਨਾ ਖਾਣ ਇਹਨਾਂ ਦੀ ਬੇਇੱਜ਼ਤੀ ਹੋਵੇ।
ਲਾਉਂਦਾ। ਇਹ ਗੱਲ ਤੇ ਤੇਰੀ ਸੱਚੀ ਆ।
ਬਾਕੀ ਇਹ ਆ ਮੰਮੀ ਜੇ ਅਸੀਂ ਕਹਿੰਦੇ ਆ ਨਾ, ਸਾਡਾ ਤੇ ਕਰਦਾ ਵਾ ਗੁੱਸਾ, ਤੁਸੀਂ ਥੋੜਾ ਜਿਹਾ ਇੱਥੇ ਕੰਟਰੋਲ ਕਰੋ, ਇਹਦਾ ਬਾਹਰ ਆਉਣਾ ਜਾਣਾ ਨਾ ਥੋੜਾ ਬੰਦ ਕਰੋ।
ਬਾਹਰ ਆਉਣਾ ਜਾਣਾ ਮੈਂ ਤੇ ਬਥੇਰਾ ਕਹਿੰਦੀ ਆ ਵੀ ਆਪਣੇ ਭਰਾ ਨਾਲ ਕੰਮ ਕਰਾ, ਫੇਰਾ ਤੋਰਾ ਬੰਦ ਕਰ ਦੇ।
ਭਾਜੀ ਵਿਚਾਰੇ ਇਕੱਲੇ ਲੱਗੇ ਰਹਿੰਦੇ ਸਾਰਾ ਦਿਨ।
ਤੇ ਇਹ ਨਹੀਂ ਮਾਤਾ ਲੈ ਮੈਂ ਮਾੜਾ ਜਿਹਾ ਕੰਮ ਆ, ਇੱਥੇ ਚੱਲਿਆ ਉੱਥੇ ਚੱਲਿਆ, ਬਥੇਰਾ ਮੈਂ ਵਰਜਨੀ ਆ।
ਇਹ ਕਦੀ ਕਿਸੇ ਦੇ ਨਾਲ ਤੁਰ ਪੈਂਦਾ, ਕਦੀ ਕਿਸੇ ਦੇ ਨਾਲ ਤੁਰ ਪੈਂਦਾ ਵਾ ਇਹ।
ਹੂੰ ਹੁਣ ਆਖੇ ਲੱਗੇ ਤੇ ਤਾਂ ਹੀ ਆ ਨਾ ਹੁਣ, ਤੇ ਇਹ ਕਿਹੜਾ ਛੋਟਾ ਨਿਆਣਾ ਵਾ, ਦਾੜੀ ਮੂੰਹ ਆਈ ਆ।
ਅੱਧੀ ਅੱਧੀ ਰਾਤ ਘਰ ਨੂੰ ਆਉਂਦਾ ਵਾ, ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਪਹਿਲਾਂ ਵੀ ਚੱਲ ਮੈਂ ਨਾ ਮਾੜਾ ਮੋਟਾ ਉਹਦੇ ਨਾਲ ਕਰਾਇਆ ਕਰਾਂ, ਸਾਰਾ ਦਿਨ ਉਹ ਇਕੱਲਾ ਲੱਗਾ ਰਹਿੰਦਾ ਵਿਚਾਰਾ।
ਛੇ ਆਹੋ ਨਹੀਂ ਚਾਹੀਦਾ ਆਪ ਹੀ ਸ਼ਰਮ ਚਾਹੀਦੀ ਹੈ ਧੀਏ, ਇੱਕ ਜ- ਇੱਕ ਬੰਦਾ ਕੰਮ ਕਰਦਾ ਹੋਵੇ ਤੇ ਇੱਕ ਵਿਹਲਾ ਫਿਰੇ ਤੇ ਕਿੱਡਾ ਕੁ ਚੰਗਾ ਲੱਗਦਾ ਵਾ, ਚੰਗਾ ਥੋੜਾ।
ਉਹ ਵੀ ਆਹ ਗੱਲ ਸੁਣ ਕੇ ਬਾਹਰ ਨੂੰ ਚਲ ਗਈ ਆ, ਟੈਨਸ਼ਨ ਤੇ ਉਹਨਾਂ ਵੀ ਲੈਣੀ ਆ।
ਜਿੰਨਾ ਕੇ ਘਰ ਕੰਮ ਕਰਨ ਡਿਆ ਉਹਨਾਂ ਕੀ ਇਹਨੇ ਬਾਹਰ ਜਾ ਕੇ ਕਰ ਲੈਣਾ ਵਾ।
ਇਹੋ ਤੇ ਗੱਲ ਆ, ਜਿਹਨੂੰ ਘਰ ਗੇਜ ਪਈ ਹੋਊ ਨਾ।
ਅਵਲ ਤੇ ਇਹਨੇ ਇੱਥੇ ਹੀ ਪੈਸੇ ਮਰਵਾ ਲੈਣੇ ਆ, ਜੇ ਨਾ ਤੇ ਜੇ ਉੱਥੇ ਚੱਲ ਵੀ ਗਿਆ ਤੇ ਉੱਥੋਂ ਇਹਨੇ ਵਾਪਸ ਆਉਣਾ ਹੀ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ।
ਹਾਂ ਕੰਮ ਨੀ ਹੁੰਦਾ, ਘਰ ਕੰਮ ਬੰਦਾ ਕਰਦਾ ਹੋਵੇ ਨਾ ਧੀ ਪੁੱਤ, ਫਿਰ ਉਹ ਬਾਹਰ ਵੀ ਝਾਲ ਝੱਲ ਲੈਂਦਾ ਵਾ ਕੰਮ ਦੀ, ਤੇ ਜਿਹਨੇ ਘਰ ਨਹੀਂ ਕਰਨਾ ਉਹਨੇ ਬਾਹਰ ਕਿੱਥੋਂ ਕਰ ਲੈਣਾ।
ਚੱਲ ਬਹੁ, ਮੈਂ ਤੇ ਉੱਤੇ ਚਾਹ ਰੱਖੀ ਸੀ, ਮੈਂ ਚਾਹ ਵੇਖਾਂ।
ਕੀ ਦੱਸ ਕਰੀਏ ਇਹਦਾ ਹੁਣ ਅਸੀਂ ਦੱਸਾਂ।
ਕਰਨਾ ਕੀ ਆ ਮੰਮੀ, ਚਲੋ ਠੀਕ ਆ, ਵੇਖ ਲੈਨੇ ਆ ਕੀ ਕਹਿੰਦਾ ਵਾ ਇਹ।
ਹਾਂ ਆਹੋ ਕਰ ਲੋ ਜਿੱਦਾਂ ਕਰਨਾ, ਮੈਨੂੰ ਤੇ ਆਪ ਭੈਣਾ ਬੜੀ ਪਰੇਸ਼ਾਨੀ ਲੱਗੀ ਆ, ਨਾ ਮੈਂ ਨਾ ਆਖੇ ਲੱਗਦਾ ਵਾ ਨਾ ਸੁਣਦਾ, ਜੇ ਮੈਂ ਕਹਿੰਦੀ ਆ ਤੇ ਗਾੜੀ ਹੋਰ ਗੱਲਾਂ ਕਰ ਦਿੰਦਾ ਵਾ, ਖਰਚਾ ਕਿੱਥੋਂ ਲੈਣਾ ਕੀ ਕਰਨਾ, ਚੱਲ ਜਿੱਦਾਂ ਮਰਜ਼ੀ ਕਰੋ, ਹੁਣ ਮੈਂ ਕੀ ਕਰ ਸਕਦੀ ਹਾਂ।
ਚੱਲ ਮੈਂ ਇਹਨਾਂ ਨਾਲ ਗੱਲ ਕਰਦੀ ਆ, ਖਰੇ ਇਹਦੇ ਆਖੇ ਲੱਗ ਹੀ ਜਾਵੇ, ਇਹਨੇ ਤੇ ਬਹੁਤਾ ਹੀ ਦੁਖੀ ਕੀਤਾ ਵਾ ਤੇ। ਹੈਲੋ, ਹਾਂਜੀ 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 ਠੀਕ ਠਾਕ ਆ, ਵਧੀਆ ਵਾ, ਤੁਸੀਂ ਦੱਸੋ ਠੀਕ ਠਾਕ? ਬਾਕੀ ਦੇ ਸਾਰੇ ਠੀਕ ਹੀ ਆ, ਤੁਹਾਡੇ ਨਿੱਕੇ ਭਰਾ ਨੇ ਬੜਾ ਤੰਗ ਕੀਤਾ ਈ। ਹੋਣਾ ਕੀ ਆ, ਪੈਲੀ ਡਿਆ ਜੇ ਵੇਚਣ। ਉਹ ਅਸੀਂ ਤੇ ਬਥੇਰਾ ਮੱਥਾ ਮਾਰ ਲਿਆ ਵਾ, ਪਰ ਉਹਨੇ ਤੇ ਇੱਕੋ ਹੀ ਰੱਟ ਫੜੀ ਆ, ਮੈਂ ਬਾਹਰ ਜਾਣਾ ਮੈਂ ਬਾਹਰ ਜਾਣਾ। ਉਹ ਨੀ ਗਾ ਸੁਣਦਾ ਕਿਸੇ ਦੀ ਵੀ, ਨਾ ਮੰਮੀ ਦੀ ਸੁਣ ਡਿਆ ਵਾ, ਨਾ ਭਾਜੀ ਦੀ, ਨਾ ਸਾਡੀ। ਅਸੀਂ ਬਥੇਰਾ ਮੱਥਾ ਮਾਰ ਕੇ ਤੇ ਵੇਖ ਲਿਆ ਵਾ। ਉਹ ਅਸੀਂ ਤੇ ਸਮਝਾਇਆ ਵਾ, ਅਸੀਂ ਕਿਹਾ ਵਾ ਵੀ ਚੱਲ ਜੇ ਤੂੰ ਜਾਣਾ ਹੀ ਆ ਤੇ ਤੂੰ ਹਨਾ ਤੁਹਾਡੇ ਲਾਗੇ ਚੱਲ ਜੇ, ਚਾਹੇ ਹੋਰ ਕਿਸੇ ਨਿੱਕੇ ਮੁਲਕ ਚੱਲ ਜੇ, ਜ਼ਰੂਰੀ ਆ ਵੀ ਇਹਨੇ ਵੱਡੇ ਹੀ ਜਾਣਾ ਵਾ, ਵੀ ਵੱਡੇ ਦਾ ਹੀ ਫਾਹ ਲੈਣਾ ਇਹਨੇ। ਨਾਲੇ ਗੱਲ ਇਹ ਵੀ ਆ ਵੀ ਹੁਣ ਤੱਕ ਤੁਹਾਡੇ ਸਾਹਮਣੇ ਭਾਵੇਂ ਅਸੀਂ ਜਿੱਦਾਂ ਮਰਜ਼ੀ ਅਸੀਂ ਪੈਲੀ ਖਰੀਦੀ ਆ, ਅਜੇ ਤੱਕ ਵੇਚੀ ਨੀ ਗੀ ਹੈਗੀ, ਤੇ ਕੀ ਕਹਿਣਗੇ ਲੋਕੀ? ਲੋਕਾਂ ਨੇ ਤੇ ਇਹੋ ਕਹਿਣਾ ਨਾ ਵੀ ਹੁਣ ਖਰੇ ਭਰਾਵਾਂ ਦੀ ਆਪਸ ਵਿੱਚ ਬਣ ਨੀ ਗੀ ਡਈ, ਵੀ ਜਿਹੜੀ ਇਹ ਵੇਚਣ ਡਿਆ ਵਾ ਇਹਨੂੰ ਖਰਚਾ ਨੀ ਦਿੰਦੇ ਹੋਣੇ।
ਉਹ ਇਹਦੇ ਦਿਮਾਗ 'ਚ ਨੀ ਗਾ ਕੁਛ ਵੀ ਆਉਣ ਡਿਆ। ਹੁਣ ਅਸੀਂ ਵੀ ਤਾਂ ਟਾਈਮ ਕੱਢਣ ਹੀ ਡਏ, ਸਾਨੂੰ ਨੀ ਪਤਾ ਵੀ ਵੱਡੀ ਕਿੱਦਾਂ ਦੀ, ਅਸੀਂ ਵੀ ਤਾਂ ਟਾਈਮ ਕੱਢਿਆ ਹੀ ਆ ਨਾ, ਏਦਾਂ ਚੰਗੇ ਲੱਗੀਦਾ। ਜੇ ਵਿਆਹ ਵੱਲੋਂ ਕਹੀਦਾ ਤੇ ਉਹ ਕਹਿੰਦਾ ਤੁਸੀਂ ਮੁੜ ਕੇ ਖਰਚਾ ਨਹੀਂ ਦੇਣਾ, ਤੁਸੀਂ ਏਦਾਂ ਵਾ ਓਦਾਂ। ਜੇ ਟਾਈਮ ਕੱਢਣਾ ਹੋਵੇ ਨਾ ਤੇ ਬੜਾ ਕੁਛ ਸੋਚ ਸਮਝ ਕੇ ਤੇ ਕੱਢਣਾ ਪੈਂਦਾ ਵਾ, ਪਰ ਇਹਦੀਆਂ ਤੇ ਉਲਟੀਆਂ ਹੀ ਗੱਲਾਂ ਵਾ। ਤੇ ਤੁਸੀਂ ਏਦਾਂ ਕਰਿਓ ਵੀ ਤੁਸੀਂ ਇਹਦੇ ਵਾਲੇ ਫੋਨ ਤੇ ਫੋਨ ਲਾਇਓ ਤੇ ਇਹਨੂੰ ਵੇਖਿਓ ਸਮਝਾ ਕੇ ਦੇ ਤੇ ਸਮਝ ਜਾਂਦਾ ਤੇ। ਤੇ ਜੇ ਕਿਤੇ ਇਹਨੇ ਪੈਲੀ ਵਾਲਾ ਕੰਮ ਕਰਤਾ ਨਾ ਤੇ ਏਦਾਂ ਬੇਇੱਜ਼ਤੀ ਬੜੀ ਓ। ਸਾਰਾ ਸਾਰਾ ਦਿਨ ਫਿਰਦਾ ਰਹਿੰਦਾ ਵਾ ਮੁੰਡਿਆਂ ਦੇ ਨਾਲ, ਬਸ ਇਹੋ ਕੁਛ ਹੀ ਆ ਕਿ ਇੱਧਰੋਂ ਆਇਆ ਤੇ ਐਂ ਨੂੰ ਚਲ ਗਿਆ, ਇੱਧਰੋਂ ਆਇਆ ਤੇ ਐਂ ਨੂੰ ਚਲ ਗਿਆ। ਚੱਲ ਕੋਈ ਨੀ, ਤੁਸੀਂ ਗੱਲ ਕਰਕੇ ਵੇਖ ਲਿਓ ਤੇ ਪਹਿਲਾਂ ਗੱਲ ਓਦਾਂ ਹੌਸਲੇ ਨਾਲ ਹੀ ਕਰਿਓ। ਮੈਂ ਮੰਨਦੀ ਆ ਤੁਹਾਨੂੰ ਵੀ ਗੁੱਸਾ ਵਾ, ਪਰ ਇਹ ਆ ਵੀ ਉਹਨਾਂ ਹੌਸਲੇ ਨਾਲ ਗੱਲ ਕਰਿਓ, ਜ਼ਮਾਨਾ ਨੀ ਗਾ ਚੰਗਾ। ਐਵੇਂ ਹੋਰ ਨਾ ਹੋਵੇ ਮੁੜ ਕੇ ਮੂੰਹ ਚੁੱਕੇ ਤੇ ਕੁਛ ਨਾ ਕੁਛ ਕਰ ਹੀ ਲਵੇ, ਤੇ ਹੌਸਲੇ ਨਾਲ ਗੱਲ ਕਰਕੇ ਉਹਨੂੰ ਸਮਝਾਇਓ ਵੀ ਚੱਲ ਤੂੰ ਇੱਥੇ ਮੇਰੇ ਲਾਗੇ ਆ ਜਾ ਤੇ ਇੱਥੋਂ ਆਪਣੇ ਪੈਸੇ ਜਮ੍ਹਾਂ ਕਰੀ ਜਾਵੀਂ, ਤੂੰ ਨਾ ਘਰ ਪਾਵੀਂ ਤੇ ਤੂੰ ਗਾੜੀ ਦਾ ਚੱਲ ਬਣਾ ਲਈ ਮੁੜ ਕੇ ਬੇਸ਼ੱਕ ਜਿੱਥੇ ਦਾ ਮਰਜ਼ੀ। ਮੰਮੀ ਵਿਚਾਰੀ ਵੀ ਟੈਨਸ਼ਨ ਲੈਣ ਡਈ ਆ ਕਿ ਮੰਮੀ ਕੀ ਕਰੇ ਹੁਣ, ਇਹਨੇ ਜਾਪਦਾ ਉਹਨੂੰ ਮੰਜੇ ਤੇ ਪਾ ਦੇਣਾ, ਸਾਡੇ ਭਾ ਦਾ ਹੋਰ ਵਕਤ ਪਾ ਦੇਣਾ ਇਹਨੇ। ਚਲੋ ਠੀਕ ਆ ਫਿਰ, ਕੋਈ ਗੱਲ ਨੀ, ਤੁਸੀਂ ਕਰ ਲਓ ਆਪਣਾ ਕੰਮ ਤੇ ਮਾੜਾ ਜਿਹਾ ਟਾਈਮ ਕੱਢ ਕੇ ਤੁਹਾਨੂੰ ਫੋਨ ਜ਼ਰੂਰ ਕਰਿਓ। ਚਲੋ ਠੀਕ ਆ। ਚੱਲ ਇਹ ਆ ਵੀ ਖਰੇ ਇਹਦੀ ਮੰਨ ਲਏ ਹੁਣ, ਆਪੇ ਸਮਝਾਊਗਾ ਨਾ ਉਹਨੂੰ। ਇਹ ਮੁੰਡੇ ਨੇ ਤੇ ਨਾ ਜ਼ਿਆਦਾ ਹੀ ਦੁਖੀ ਕਰ ਦਿੱਤਾ ਵਾ। ਚੱਲ ਕਰਾਂ ਮੈਂ ਵੀ ਕੰਮ।